ਪੰਜਾਬ 'ਚ ਭਾਜਪਾ ਦਾ ਵਿਰੋਧ ਲਗਾਤਾਰ ਜਾਰੀ ਹੈ। ਕਿਸਾਨੀ ਮੰਗਾਂ ਹੱਲ ਨਾ ਹੋਣ ਕਾਰਨ ਆਏ ਦਿਨ ਕਿਸੇ ਨਾ ਕਿਸੇ ਹਲਕੇ 'ਚ ਕਿਸਾਨਾਂ ਵੱਲੋਂ ਭਾਜਪਾ ਦੇ ਬਾਈਕਾਟ ਦੇ ਹੋਕੇ ਦਿੱਤੇ ਜਾ ਰਹੇ ਨੇ ਤੇ ਹੁਣ ਅੰਮ੍ਰਿਤਸਰ ਦੇ ਪਿੰਡ ਸੁਲਤਾਨ ਵਿੰਡੀ ਦੇ ਵਿੱਚ ਵੀ ਭਾਜਪਾ ਬਾਈਕਾਟ ਦੇ ਹੋਰਡਿੰਗ ਲਗਾਏ ਗਏ ਨੇ ਤੇ ਬੀਜੇਪੀ ਲੀਡਰਾਂ ਦਾ ਘਿਰਾਓ ਕਰਨ ਦਾ ਵੀ ਹੋਕਾ ਦਿੱਤਾ ਗਿਆ ਹੈ। ਤੇ ਇਸ ਹਲਕੇ ਤੋਂ ਭਾਜਪਾ ਆਗੂ ਤਰਨਜੀਤ ਸਿੰਘ ਸੰਧੂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਇਸ ਸੰਬੰਧ ਵਿੱਚ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਪਹਿਲਾਂ ਹੀ ਕੇਂਦਰ ਸਰਕਾਰ ਨੂੰ ਅਗਾਹ ਕੀਤਾ ਗਿਆ ਹੈ ਕਿ ਜੋ ਉਹਨਾਂ ਵੱਲੋਂ ਬੀਜਿਆ ਗਿਆ ਹੈ ਉਹੀ ਉਹਨਾਂ ਨੂੰ ਵੱਢਣਾ ਪਵੇਗਾ। ਭਾਵ ਜਿਸ ਤਰ੍ਹਾਂ ਦਾ ਰਵੱਈਆ ਉਹਨਾਂ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਹੈ, ਹੁਣ ਉਹੀ ਰਵੱਈਆ ਕਿਸਾਨਾਂ ਵੱਲੋਂ ਭਾਜਪਾ ਖਿਲਾਫ ਕੀਤਾ ਜਾਵੇਗਾ ਤੇ ਜਦੋਂ ਤੱਕ ਕਿਸਾਨਾਂ ਦੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹ ਹੱਲ ਨਹੀਂ ਹੁੰਦੀਆਂ, ਉਦੋਂ ਤੱਕ ਇਹ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਰਹੇਗਾ। ਇਸ ਸੰਬੰਧ ਦੇ ਵਿੱਚ ਕਿਸਾਨ ਆਗੂਆਂ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਅਸੀਂ ਜੀ ਵਿਰੋਧ ਕਰਨ ਦਾ ਸਾਡਾ ਜਰੀਆ ਇਹ ਜੇ ਅਸੀਂ ਕੇਂਦਰ ਸਰਕਾਰ ਨੂੰ ਪਹਿਲਾਂ ਹੀ ਸਾਡੇ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਇਹਨਾਂ ਨੂੰ ਕਿਹਾ ਗਿਆ ਸੀ ਸਾਡੇ ਪੰਜਾਬ ਦੇ ਪਿੰਡਾਂ ਦੇ ਵਿੱਚ ਨਾ ਜਾਇਆ ਜਾਵੇ, ਅਸੀਂ ਵਿਰੋਧ ਕਰਾਂਗੇ ਡਟ ਕੇ ਇਹਨਾਂ ਦਾ। ਅਸੀਂ ਵੀਰ ਜੀ ਉਨੱਤੀ ਤਰੀਕ ਨੂੰ ਇਹਨਾਂ ਨੇ ਸਾਡੇ ਪਿੰਡ ਮੀਟਿੰਗ ਰੱਖੀ, ਅਸੀਂ ਬਹੁਤ ਵੱਡੇ ਪੱਧਰ ਤੇ ਵਿਰੋਧ ਕੀਤਾ ਤੇ ਇਹ ਗੱਡੀਆਂ ਲੈ ਕੇ ਅੱਗੇ ਲਾ ਕੇ ਭੱਜ ਗਏ। ਅੱਜ ਅਸੀਂ ਇੱਕ ਪਿੰਡ ਸੁਲਤਾਨਵਿੰਡ ਦੇ ਵਿੱਚ ਪੂਰਨ ਤੌਰ ਤੇ ਇਹਨਾਂ ਦਾ ਬਾਈਕਾਟ ਕਰਤਾ ਵਾ। ਅਸੀਂ ਇਹਨਾਂ ਨੂੰ ਹੁਣ ਆਪਣੇ ਪਿੰਡ ਦੇ ਵਿੱਚ ਚੋਣ ਪ੍ਰਚਾਰ ਨਹੀਂ ਕਰਨ ਦੇਵਾਂਗੇ, ਪੂਰਨ ਤੌਰ ਤੇ ਬੰਦ ਆ। ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ।
ਕੀ ਲੱਗਦਾ ਇਨਸਾਫ ਕਿਉਂ ਨਹੀਂ ਮਿਲ ਰਿਹਾ ਸ਼ਹੀਦ ਸ਼ੁਭਕਰਮਨ ਜੀ ਨੂੰ?
ਵੇਖੋ ਜੀ, ਇਨਸਾਫ ਨੂੰ ਕੀ ਮਿਲਣਾ? ਜਿਨ੍ਹਾਂ ਨੇ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਤੇ ਗੱਡੀਆਂ ਚੜਾਈਆਂ, ਉਹਨਾਂ ਨੂੰ ਅੱਜ ਕੇਂਦਰ ਸਰਕਾਰ ਵੱਲੋਂ ਐਮਪੀ ਦੀਆਂ ਟਿਕਟਾਂ ਦੇ ਕੇ ਨਵਾਜਿਆ ਗਿਆ। ਜਿਨ੍ਹਾਂ ਨੇ ਸਾਡੇ ਕਿਸਾਨਾਂ ਦੇ ਉੱਤੇ ਸਿਰਾਂ ਦੇ ਉੱਤੇ ਗੋਲੀਆਂ ਮਾਰੀਆਂ, ਸ਼ੁਭਕਰਨ ਵੀਰ ਦੇ, ਪ੍ਰਿਤਪਾਲ ਵੀਰ ਨੂੰ ਲੰਗਰ ਵਰਤਾਉਂਦੇ ਨੂੰ ਬੋਰੀਆਂ ਦੇ ਵਿੱਚ ਪਾ ਕੇ ਕੁੱਟਿਆ ਗਿਆ। ਇੱਕ ਬਠਿੰਡੇ ਦੇ ਵੀਰ ਦੀਆਂ ਅੱਖਾਂ ਚਲੇ ਗਈਆਂ, ਅੱਖਾਂ ਦੀ ਲਾਈਟ ਚਲੇ ਗਈ, ਅੰਨਾ ਹੋ ਗਿਆ ਉਹ ਵੀਰ। ਏਡੇ ਏਡੇ ਸਾਡੇ ਉੱਤੇ ਜਿਨ੍ਹਾਂ ਤਸੱਦਦ ਕੀਤੇ, ਉਹਨਾਂ ਪੁਲਿਸ ਕਰਮਚਾਰੀ ਜਿਹੜੇ ਇਹਨਾਂ ਦੇ ਆ ਹਰਿਆਣੇ ਦੇ, ਉਹਨਾਂ ਨੂੰ ਅਹੁਦੇ ਦੇ ਕੇ ਨਵਾਜਿਆ ਗਿਆ। ਕੀ ਅਸੀਂ ਭਾਰਤ ਦਾ ਹਿੱਸਾ ਨਹੀਂ ਆ? ਕੀ ਅਸੀਂ ਦਿੱਲੀ ਆਪਣੀ ਰਾਜਧਾਨੀ ਤੇ ਜਾ ਨਹੀਂ ਸਕਦੇ? ਕੀ ਅਸੀਂ ਟਰੈਕਟਰਾਂ ਦਾ ਅਠਾਰਾਂ ਪਰਸੈਂਟ ਟੈਕਸ ਨਹੀਂ ਦਿੰਦੇ ਇਹਨਾਂ ਨੂੰ? ਸਾਨੂੰ ਦੱਸਣ ਸਾਡੇ ਵਿੱਚ ਕੀ ਕਮੀਆਂ ਆ, ਸਾਨੂੰ ਕਿਉਂ ਨਹੀਂ ਦਿੱਲੀ ਰਾਜਧਾਨੀ ਤੇ ਜਾਇਆ ਜਾਂਦਾ? ਜੇ ਸਾਨੂੰ ਕੋਈ ਦੁੱਖ ਆ, ਤਕਲੀਫ ਆ, ਬੰਦੇ ਨੇ ਡਾਕਟਰ ਕੋਲ ਜਾਣਾ ਹੁੰਦਾ। ਜੇ ਅਸੀਂ ਕੋਈ ਕੋਈ ਵੀ ਲੋਕਤੰਤਰ ਆਏ, ਸਾਨੂੰ ਕੋਈ ਦੁੱਖ ਤਕਲੀਫ ਆ, ਸਾਨੂੰ ਕੋਈ ਪਰੇਸ਼ਾਨੀ ਆਉਂਦੀ ਖੇਤੀਬਾੜੀ ਦੇ ਕਿੱਤੇ 'ਚ, ਅਸੀਂ ਆਪਣਾ ਕੇਂਦਰ ਸਰਕਾਰ ਕੋਲ ਦਿੱਲੀ ਰਾਜਧਾਨੀ ਤੇ ਜਾਣਾ, ਜਿੱਥੇ ਸਾਨੂੰ ਨਹੀਂ ਜਾਣ ਦਿੱਤਾ ਜਾਂਦਾ। ਇਸ ਕਰਕੇ ਅਸੀਂ ਕੇਂਦਰ ਸਰਕਾਰ, ਬੀਜੇਪੀ ਸਰਕਾਰ ਦਾ ਡਟ ਕੇ ਵਿਰੋਧ ਕਰਾਂਗੇ ਜੀ।
ਸੋ ਪੰਜਾਬ ਦੇ ਪਿੰਡਾਂ ਦੇ ਵਿੱਚ ਲਗਾਤਾਰ ਭਾਜਪਾ ਦਾ ਵਿਰੋਧ ਜਾਰੀ ਹੈ। ਕਿਸਾਨ ਆਗੂਆਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜਿਸ ਤਰ੍ਹਾਂ ਦਾ ਰਵੱਈਆ ਭਾਜਪਾ ਦੇ ਵੱਲੋਂ ਅਪਣਾਇਆ ਗਿਆ ਹੈ, ਉਹੀ ਹੁਣ ਉਹਨਾਂ ਦੇ ਖਿਲਾਫ ਅਪਣਾਇਆ ਜਾ ਰਿਹਾ ਹੈ ਤੇ ਪੰਜਾਬ ਦੇ ਲੋਕਾਂ ਨੂੰ ਕਿਸਾਨਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਭਾਜਪਾ ਭਜਾਓ ਦੇ ਨਾਅਰੇ ਹੇਠ ਹੀ ਉਹਨਾਂ ਦੇ ਵੱਲੋਂ ਕੰਮ ਕੀਤਾ ਜਾਣਾ ਚਾਹੀਦਾ।